ਅੰਮ੍ਰਿਤਸਰ ਦੇ ਗਵਾਲ ਮੰਡੀ ਇਲਾਕੇ ਦੇ ਵਿੱਚ ਕੰਧ ਡਿੱਗਣ ਦੇ ਨਾਲ ਚਾਰ ਤੋਂ ਪੰਜ ਕਾਰਾਂ ਦਾ ਭਾਰੀ ਨੁਕਸਾਨ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਜਿਸ ਤਰ੍ਹਾਂ ਕਿ ਤਸਵੀਰਾਂ 'ਚ ਤੁਸੀਂ ਵੀ ਸਾਫ਼ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਦੀਵਾਰ ਗੱਡੀਆਂ ਦੇ ਉੱਪਰ ਡਿੱਗੀ ਹੋਈ ਹੈ ਤੇ ਕਿਸੇ ਗੱਡੀ ਦਾ ਬੋਨਟ ਤੇ ਕਿਸੇ ਗੱਡੀ ਦੀ ਛੱਤ ਨੁਕਸਾਨੀ ਗਈ ਹੈ। ਗੱਡੀਆਂ ਦੇ ਸ਼ੀਸ਼ੇ ਟੁੱਟੇ ਪਏ ਨੇ ਤੇ ਦੀਵਾਰ ਦੇ ਨਾਲ ਖੜੀਆਂ ਚਾਰ ਗੱਡੀਆਂ ਦਾ ਕਾਫੀ ਭਾਰੀ ਨੁਕਸਾਨ ਹੋਇਆ ਹੈ। ਤਸਵੀਰਾਂ 'ਚ ਤੁਸੀਂ ਵੀ ਸਾਫ਼ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਦੀਵਾਰ ਗੱਡੀਆਂ ਦੇ ਉੱਪਰ ਡਿੱਗੀ ਹੋਈ ਹੈ ਤੇ ਗੱਡੀਆਂ ਦਾ ਬੁਰੇ ਤਰੀਕੇ ਦੇ ਨਾਲ ਨੁਕਸਾਨ ਹੋ ਗਿਆ ਹੈ। ਉੱਥੇ ਹੀ ਨੁਕਸਾਨੀ ਗਈ ਗੱਡੀ ਦੇ ਮਾਲਕ ਦਾ ਕਹਿਣਾ ਹੈ ਕਿ ਉਹ ਇੱਥੇ ਗੱਡੀ ਖੜੀ ਕਰਕੇ ਸਾਹਮਣੇ ਆਰਟੀਓ ਦੇ ਦਫ਼ਤਰ ਗਏ ਸਨ ਤਾਂ ਪਿੱਛੋਂ ਉਹਨਾਂ ਦੀ ਗੱਡੀ ਦੇ ਉੱਪਰ ਦੀਵਾਰ ਡਿੱਗ ਗਈ ਤੇ ਜਿਸ ਦੇ ਚੱਲਦੇ ਉਹਨਾਂ ਦੀ ਗੱਡੀ ਬੁਰੇ ਤਰੀਕੇ ਦੇ ਨਾਲ ਨੁਕਸਾਨੀ ਗਈ ਹੈ।
ਡੀਟੀਓ ਦਫ਼ਤਰ ਇਹ ਕੰਧ ਡਿੱਗ ਪਈ ਹੈ ਜੀ ਤੇ ਉਹ ਗੱਡੀ ਦੇ ਉੱਪਰ ਡਿੱਗ ਕੇ ਉਹ ਗੱਡੀ ਡੈਮੇਜ ਹੋ ਗਈ ਸਾਰੀ ਜੀ।
ਹੂੰ ਕੀ ਕੰਧ ਡਿੱਗਣ ਦਾ ਕਾਰਨ ਕੋਈ ਪਤਾ ਲੱਗਾ ਜੀ?
ਉਹ- ਉਹ ਮਦੇ ਅੰਦਰ ਉਹ ਉਹ ਮਲਬਾ ਹੈਗਾ, ਉਹ ਸੁੱਟ ਰਹੇ ਸੀਗੇ, ਉਹਦੇ ਕਰਕੇ ਕੰਧ ਡਿੱਗ ਪਈ ਜੀ।
ਹੂੰ ਤੇ ਕਿੰਨੀਆਂ ਗੱਡੀਆਂ ਲੱਗੀਆਂ ਸੀ?
ਇਹ ਗੱਡੀਆਂ ਨਾ ਜੀ ਡੈਮੇਜ ਜਿਹੜੀਆਂ ਹੋਈਆਂ ਜੀ, ਇਹ ਮੇਰੇ ਸਮੇਤ ਮਤਲਬ ਕਿ ਚਾਰ ਗੱਡੀਆਂ ਮਤਲਬ ਕਿ।
ਹੂੰ ਕਿੰਨਾ ਨੁਕਸਾਨ ਹੋਇਆ ਤੁਹਾਡੀ ਗੱਡੀ ਦਾ?
ਮੇਰੀ ਗੱਡੀ ਤਾਂ ਜੀ ਇਹ ਸਾਹਮਣੇ ਹੈ ਜੀ, ਟੋਟਲ ਲਾਸ ਹੀ ਹੋ ਗਈ ਕਿਸਮ ਦੀ।
ਇਹ ਲੱਗਦਾ ਨਜਾਇਜ਼ ਬਿਲਡਿੰਗ ਬਣਦੀ ਪਈ ਸੀ।
ਨਹੀਂ ਜੀ, ਇਹਦੇ ਬਾਰੇ ਨਹੀਂ ਮੈਂ ਕੁਝ ਦੱਸ ਸਕਦਾ।
ਤੇ ਤੁਸੀਂ ਉਹਨੂੰ ਕੰਪਲੇਂਟ ਕੀਤੀ ਪੁਲਿਸ ਨੂੰ?
ਹਾਂਜੀ, ਮੈਂ ਉਹਨਾਂ ਸੌ ਨੰਬਰ ਤੇ ਕੰਪਲੇਂਟ ਕੀਤੀ ਸੀਗੀ ਜੀ, ਉਹ ਆਏ ਆ ਜੀ, ਬਾਕੀ ਉਹ ਗੱਡੀਆਂ ਲੈ ਕੇ ਚੱਲ ਗਏ ਆ ਜੀ।
ਹੂੰ ਹੂੰ ਕੀ ਮੰਗ ਕਰਦੇ ਹੋ ਤੁਸੀਂ ਹੁਣ?
ਮੇਰੀ ਇੱਕ ਇਕੱਲਿਆਂ ਦੀ ਗੱਡੀ ਖੁੱਲ੍ਹ ਖੜੀ। ਮੈਂ ਤਾਂ ਕਹਿੰਦਾ ਜੀ ਇਨਸਾਫ ਮਿਲੇ ਜੀ।
ਹੂੰ ਲੱਗਦਾ ਕਿ ਸਾਰੀ ਗੱਡੀ ਡੈਮੇਜ ਹੋ ਗਈ ਹੈ।
ਡੈਮੇਜ ਹੋ ਗਈ ਹੈ।
ਉੱਥੇ ਹੀ ਦੂਜੇ ਪਾਸੇ ਇਸ ਦੀਵਾਰ ਡਿੱਗਣ ਦੀ ਸੂਚਨਾ ਮਿਲਣ ਦੇ ਉੱਪਰ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਉਹਨਾਂ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਮੌਕੇ ਤੇ ਆਏ ਆ ਜੀ, ਵੇਖਦੇ ਆ ਗੱਡੀਆਂ ਦਾ ਨੁਕਸਾਨ ਦੱਸਦੇ ਹੋਇਆ, ਬਿਲਡਿੰਗ ਕੰਧ ਡਿੱਗੀ ਆ, ਉਹ ਵੈਰੀਫਾਈ ਕਰਦੇ ਆ।
ਹੂੰ
ਹੁਣ ਇਹ ਡੀਟੀਓ ਆਫਿਸ ਹੈਗਾ ਰਾਮਪੁਰ ਰੋਡ ਤੇ, ਉਹਦੇ ਬਿਲਕੁਲ ਆਪੋਜ਼ਿਟ ਸਾਹਮਣੇ ਆ।
ਕਿਹੜੀ ਕਿਹੜੀ ਜਗ੍ਹਾ ਕੰਧ ਡਿੱਗੀ ਹੈ ਜੀ? ਹੂੰ ਕਿੰਨੀਆਂ ਗੱਡੀਆਂ ਡੈਮੇਜ ਹੋਈਆਂ ਜੀ?
ਮੌਕੇ ਤੇ ਇੱਕੋ ਹੀ ਲੱਗੀ ਹੈ, ਹੁਣ ਦੱਸਦੇ ਦੋ ਤਿੰਨ ਹੈਗੀਆਂ ਨੇ, ਉਹ ਵੀ ਵੇਖਦੇ ਆ ਕਿਹੜੀ ਵੈਰੀਫਾਈ ਕਰ ਲੈਂਦੇ ਹਾਂ।
ਹੂੰ ਉਹਨਾਂ ਨੂੰ ਕੰਪਲੇਂਟ ਕੀਤੀ ਗਈ ਸੀ ਤੁਹਾਨੂੰ ਗੱਡੀ ਵੱਲੋਂ?
ਸਾਨੂੰ ਕੰਪਲੇਂਟ ਸਾਨੂੰ ਇੱਕ ਸੌ ਬਾਰਾਂ ਤੋਂ ਕੰਪਲੇਂਟ ਆਈ ਜੀ।
ਮਾਮਲਾ ਦਰਜ ਕਰ ਲਿਆ ਜੀ?
ਨਹੀਂ, ਅਸੀਂ ਮੌਕੇ ਤੇ ਆਏ ਆ, ਇਨਵੈਸਟੀਗੇਟ ਕਰ ਰਹੇ ਆ।
ਤੇ ਕਿਸ ਤਰ੍ਹਾਂ ਦੀ ਸਰ ਕੀ ਹੁਣ ਕਾਰਵਾਈ ਕਾਰਵਾਈ ਕੀ ਅੱਗੇ ਕੀਤੀ ਜਾਣੀ ਅੱਗੇ?
ਕਾਰਵਾਈ ਕੀ ਕੀਤੀ ਜਾਵੇਗੀ?
ਕਾਰਵਾਈ ਜਿਸ ਤਰ੍ਹਾਂ ਦੀ ਜੋ ਬਣੇਗੀ ਕਾਰਵਾਈ ਕਰਾਂਗੇ ਜੀ, ਇਨਵੈਸਟੀਗੇਟ ਕਰ ਰਹੇ ਹਾਂ।
ਮਾਲਕ ਮਕਾਨ ਨਾਲ ਗੱਲ ਹੋਈ ਕੋਈ ਜਿਹੜਾ ਜਿਹਦੀ ਜਗ੍ਹਾ?
ਮਾਲਕ ਦੀ ਮਿਲਿਆ ਤਾਂ ਮਾਲਕ ਦਾ ਮੁੰਡਾ ਮਿਲਿਆ, ਉਹਨਾਂ ਨੂੰ ਬੁਲਾਇਆ ਥਾਣੇ, ਵੇਖਦੇ ਆ ਬਹਿ ਕੇ ਬਹਿ ਕੇ ਸੁਣਦੇ ਕਿ ਕੀ ਕਹਿੰਦੇ ਆ, ਜੋ ਵੀ ਸਾਹਮਣੇ ਆਉਣਗੇ ਬਾਅਦ ਆਪਾਂ ਕਾਰਵਾਈ ਕਰਾਂਗੇ।
ਹੂੰ।
Bureau report, Jagbani T V.